ਲਓ ਜੀ, ਪੰਜਾਬ ਐਗਰੋ ਸੇਲਜ਼ ਵਾਲਿਆਂ ਨੇ ਮਸ਼ੀਨ ਕੱਢੀ ਆ ਜੀ, ਜਿਹੜੀ ਕਿ ਯੂਰੀਆ ਖਾਦ ਡਾਇਆ ਟਰੈਕਟਰ ਨਾਲ ਖੇਤ ਵਿੱਚ ਖਿੰਡਾਉਂਦੀ ਆ, ਸੁੱਟਦੀ ਆ। ਠੀਕ ਆ ਜੀ, ਅਸੀਂ ਹੁਣ ਤੁਹਾਨੂੰ ਦਿਖਾਵਾਂਗੇ ਕਿੱਦਾਂ ਚੱਲਦੀ ਹੈ ਇਹ।
ਮਾੜਾ ਜਿਹਾ ਹੋ ਗਿਆ।
ਲਓ ਜੀ, ਰੇਹ ਖਿੰਡਾਂਦੀ ਜਾ ਰਹੀ ਆ ਮਸ਼ੀਨ। ਤੁਹਾਨੂੰ ਖਿੰਡਿਆ ਹੋਇਆ ਰੇਹ ਵੀ ਦਿਖਾ ਰਹੇ ਹਾਂ। ਦੇਖੋ, ਬਹੁਤ ਸੋਹਣਾ ਕੱਲਾ ਕੱਲਾ ਯੂਰੀਆ ਗਿਰ ਰਿਹਾ। ਕੋਈ ਐਦਾਂ ਉਹ ਨਹੀਂ ਹੈਗਾ ਵੀ ਇਕੱਠਾ ਗਿਰਦਾ ਕਿਤੇ ਜਾਂ ਘੱਟ ਗਿਰਦਾ। ਯੂਰੀਆ ਸਿਆੜਾਂ ਵਿੱਚ ਇੱਕ ਬਰਾਬਰ ਗਿਰਿਆ ਹੋਇਆ, ਕੋਈ ਘੱਟ ਨਹੀਂ ਕਿਤੇ, ਕੋਈ ਵੱਧ ਨਹੀਂ ਹੈਗਾ। ਠੀਕ ਹੈ ਜੀ। ਸਿਆੜ ਵੀ ਤਕਰੀਬਨ ਦੋ ਬੰਦਿਆਂ ਦੀ ਫਾਂਟ ਤਿੰਨ ਦੀ ਹੋ ਜਾਂਦੀ ਹੈ। ਇਹ ਜੀ 18 ਸਿਆੜ ਰੇਹ ਦੇ ਸਿੱਟ ਰਹੀ ਆ, ਮੰਨ ਲਓ ਵੀ ਤਿੰਨ ਜਣਿਆਂ ਦੇ ਜਿੰਨੀ ਫਾਂਟ ਲਗਾ ਰਹੀ ਆ। ਲਓ ਜੀ, ਰੇਹ ਖਿੰਡਾਉਂਦੀ ਜਾ ਰਹੀ ਆ ਮਸ਼ੀਨ। ਲਓ ਜੀ, ਗੰਨਾ, ਕਣਕ, ਸਰ੍ਹੋਂ, ਮੱਕੀ ਦੇ ਵਿੱਚ ਬਹੁਤ ਵਧੀਆ ਰੇਹ ਖਿੰਡਾਉਣ ਲਈ ਇਹ ਜਿਹੜਾ ਮਸ਼ੀਨ ਆ, ਕਿਸਾਨਾਂ ਲਈ ਬਹੁਤ ਉਪਯੋਗੀ ਸਿੱਧ ਹੋਵੇਗੀ, ਕਿਉਂਕਿ ਇੱਕ ਸਾਰ ਰੇਹ ਗਿਰਦਾ ਇੱਕ ਮਿਕਦਾਰ ਵਿੱਚ। ਜਿੰਨਾ ਆਪਾਂ ਰੇਹ ਪਾਉਣਾ ਚਾਹੁੰਦੇ ਹਾਂ ਖਾਦ, ਉਨੀ ਇਹਦੀ ਕੁਆਂਟਿਟੀ ਬੰਨ੍ਹ ਸਕਦੇ ਹਾਂ। ਠੀਕ ਹੈ ਜੀ। ਰੇਹ ਵੀ ਇੱਕ ਸਾਰ ਖਿੰਡਦਾ ਆਉਂਦਾ। ਫੁਆਰੇ ਦੀ ਤਰ੍ਹਾਂ ਰੇਹ ਗਿਰਦਾ।